ਕਹਿੰਦੇ ਦਿਲ ਵਿੱਚ ਜਜ਼ਬਾ ਹੋਵੇ ਤੇ ਬੰਦਾ ਕੀ ਨਹੀਂ ਕਰ ਸਕਦਾ। ਕਦੇ ਵੀ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਆਪਣੀ ਜ਼ਿੰਦਗੀ ਦੇ ਨਾਲ ਲੜਨਾ ਚਾਹੀਦਾ। ਆਹ ਛੋਟੇ ਜਿਹੇ ਬੱਚੇ ਦੀ ਇੱਕ ਕਹਾਣੀ ਆ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ। ਇਹ ਆਪਣੀ ਟੀਚਰ ਨੂੰ ਪੁੱਛਦਾ ਵਾ ਕਿ ਕੈਨੇਡਾ ਦੇ ਵਿੱਚ ਜੇ ਇੰਨਾ ਪਾਣੀ ਆ ਤਾਂ ਅਫਰੀਕਾ ਦੇ ਵਿੱਚ ਲੋਕ ਪਿਆਸੇ ਕਿਉਂ ਮਰਦੇ ਨੇ? ਤਾਂ ਇਹਦੀ ਮੈਡਮ ਨੇ ਇਹਨੂੰ ਟਾਲਣ ਲਈ ਇਹ ਗੱਲ ਕਹਿ ਦਿੱਤੀ ਕਿ ਅਮਰੀ- ਅਫਰੀਕਾ ਦੇ ਵਿੱਚ ਜੋ ਖੂਹ ਬਣਦੇ ਨੇ ਪਾਣੀ ਵਾਲੇ, ਉਹ ਬਣਾਉਣ ਲਈ ਪੰਜ ਹਜ਼ਾਰ ਡਾਲਰ ਦਾ ਖਰਚਾ ਆਉਂਦਾ, ਇਸ ਕਰਕੇ ਲੋਕ ਪਿਆਸੇ ਮਰਦੇ ਨੇ। ਤਾਂ ਇਹ ਬੱਚੇ ਨੇ ਵੇਖੋ ਕੀ ਕੀਤਾ, ਦਿਲ ਖੁਸ਼ ਕਰ
ਦੇ ਵਿੱਚ ਜਾ ਕੇ ਉਹਨਾਂ ਪੈਸਿਆਂ ਦਾ ਖੂਹ ਬਣਾਉਣਾ ਹੈ। ਰਿਆਨ ਚਾਰ ਮਹੀਨੇ ਤੱਕ ਲਗਾਤਾਰ ਇੱਧਰ ਉੱਧਰਲੇ ਕੰਮ ਕਰਦਾ ਹੈ ਤੇ ਪੰਜ ਹਜ਼ਾਰ ਡਾਲਰ ਇਕੱਠਾ ਕਰ ਲੈਂਦਾ ਹੈ। ਉਸ ਸਮੇਂ ਰਿਆਨ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਟੀਚਰ ਨੇ ਐਵੇਂ ਹੀ ਉਸ ਨੂੰ ਪੰਜ ਹਜ਼ਾਰ ਕਹਿ ਦਿੱਤਾ ਸੀ, ਜਦ ਕਿ ਅਫਰੀਕਾ ਦੇ ਅੰਦਰ ਖੂਹ ਬਣਾਉਣ ਦਾ ਖਰਚਾ ਦੋ ਲੱਖ ਡਾਲਰ ਹੈ। ਫਿਰ ਵੀ ਰਿਆਨ ਹਾਰ ਨਹੀਂ ਮੰਨਦਾ ਤੇ ਕੋਸ਼ਿਸ਼ ਕਰਦਾ ਰਿਹਾ, ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਵਿੱਚ ਜਾਂਦਾ, ਅਲੱਗ-ਅਲੱਗ ਲੋਕਾਂ ਨੂੰ ਮਿਲਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਡੋਨੇਸ਼ਨ ਦਿਓ, ਆਪਾਂ ਅਫਰੀਕਾ ਦੇ ਵਿੱਚ ਖੂਹ ਬਣਾਉਣਾ ਹੈ। ਪੂਰਾ ਇੱਕ ਸਾਲ ਲੱਗ ਜਾਂਦਾ ਹੈ, ਫਾਈਨਲੀ ਦੋ ਲੱਖ ਇਕੱਠੇ ਹੋ ਜਾਂਦੇ ਨੇ। ਫਿਰ ਰਿਆਨ ਖੁਦ ਇਹਨਾਂ ਪੈਸਿਆਂ ਨੂੰ ਲੈ ਕੇ ਯੁਗਾਂਡਾ ਦੇ ਵਿੱਚ ਜਾਂਦਾ ਹੈ ਤੇ ਉੱਥੇ ਪਾਣੀ ਵਾਲਾ ਖੂਹ ਦੀ ਪਟਾਈ ਦਾ ਕੰਮ ਸ਼ੁਰੂ ਕਰ ਦਿੰਦਾ ਹੈ। ਜਦੋਂ ਰਿਆਨ ਯੁਗਾਂਡਾ ਦੇ ਵਿੱਚ ਜਾਂਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ ਕਿ ਉੱਥੇ ਪੰਜ ਹਜ਼ਾਰ ਲੋਕ ਉਸ ਦਾ welcome ਕਰਨ ਦੇ ਲਈ ਖੜੇ ਹੁੰਦੇ ਨੇ, ਕਿਉਂਕਿ ਰਿਆਨ ਉਹਨਾਂ ਨੂੰ ਇੱਕ ਬਹੁਤ ਵੱਡੀ ਸਮੱਸਿਆ ਦੇ ਵਿੱਚੋਂ ਕੱਢ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਰਿਆਨ ਨੇ ਵੈਲ ਫਾਊਂਡੇਸ਼ਨ ਨਾਮ ਦੀ ਇੱਕ ਖੁਦ ਦੀ ਐਨਜੀਓ ਵੀ ਸ਼ੁਰੂ ਕਰ ਲਈ ਤੇ ਅੱਜ ਤੱਕ ਰਿਆਨ ਇੱਕ ਹਜ਼ਾਰ ਤੋਂ ਵੀ ਜ਼ਿਆਦਾ ਪਾਣੀ ਵਾਲੇ ਖੂਹ ਬਣਾ ਕੇ ਦੇ ਚੁੱਕਿਆ ਹੈ ਅਫਰੀਕਾ ਦੇ ਅੰਦਰ ਤੇ ਤਕਰੀਬਨ ਵੀਹ ਹਜ਼ਾਰ ਲੋਕ ਹੁਣ ਸਾਫ਼ ਸੁਥਰਾ ਪਾਣੀ ਪੀਂਦੇ ਨੇ ਰਿਆਨ ਦੀ ਬਦੌਲਤ। ਰਿਆਨ ਸਾਨੂੰ ਇਹ ਚੀਜ਼ ਸਿਖਾਉਂਦਾ ਹੈ ਕਿ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਮਰ ਅਤੇ ਪੈਸਾ ਮੈਟਰ ਨਹੀਂ ਕਰਦਾ, ਬਸ ਤੁਹਾਡੇ ਅੰਦਰ ਜਜ਼ਬਾ ਹੋਣਾ ਚਾਹੀਦਾ ਹੈ।
ਕਹਿੰਦੇ ਦਿਲ ਵਿੱਚ ਜਜ਼ਬਾ ਹੋਵੇ ਤੇ ਬੰਦਾ ਕੀ ਨਹੀਂ ਕਰ ਸਕਦਾ। ਕਦੇ ਵੀ ਸਾਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ, ਆਪਣੀ ਜ਼ਿੰਦਗੀ ਦੇ ਨਾਲ ਲੜਨਾ ਚਾਹੀਦਾ। ਆਹ ਛੋਟੇ ਜਿਹੇ ਬੱਚੇ ਦੀ ਇੱਕ ਕਹਾਣੀ ਆ, ਜੋ ਕਿ ਕੈਨੇਡਾ ਦੇ ਵਿੱਚ ਰਹਿੰਦਾ। ਇਹ ਆਪਣੀ ਟੀਚਰ ਨੂੰ ਪੁੱਛਦਾ ਵਾ ਕਿ ਕੈਨੇਡਾ ਦੇ ਵਿੱਚ ਜੇ ਇੰਨਾ ਪਾਣੀ ਆ ਤਾਂ ਅਫਰੀਕਾ ਦੇ ਵਿੱਚ ਲੋਕ ਪਿਆਸੇ ਕਿਉਂ ਮਰਦੇ ਨੇ? ਤਾਂ ਇਹਦੀ ਮੈਡਮ ਨੇ ਇਹਨੂੰ ਟਾਲਣ ਲਈ ਇਹ ਗੱਲ ਕਹਿ ਦਿੱਤੀ ਕਿ ਅਮਰੀ- ਅਫਰੀਕਾ ਦੇ ਵਿੱਚ ਜੋ ਖੂਹ ਬਣਦੇ ਨੇ ਪਾਣੀ ਵਾਲੇ, ਉਹ ਬਣਾਉਣ ਲਈ ਪੰਜ ਹਜ਼ਾਰ ਡਾਲਰ ਦਾ ਖਰਚਾ ਆਉਂਦਾ, ਇਸ ਕਰਕੇ ਲੋਕ ਪਿਆਸੇ ਮਰਦੇ ਨੇ। ਤਾਂ ਇਹ ਬੱਚੇ ਨੇ ਵੇਖੋ ਕੀ ਕੀਤਾ, ਦਿਲ ਖੁਸ਼ ਕਰ
ਦੇ ਵਿੱਚ ਜਾ ਕੇ ਉਹਨਾਂ ਪੈਸਿਆਂ ਦਾ ਖੂਹ ਬਣਾਉਣਾ ਹੈ। ਰਿਆਨ ਚਾਰ ਮਹੀਨੇ ਤੱਕ ਲਗਾਤਾਰ ਇੱਧਰ ਉੱਧਰਲੇ ਕੰਮ ਕਰਦਾ ਹੈ ਤੇ ਪੰਜ ਹਜ਼ਾਰ ਡਾਲਰ ਇਕੱਠਾ ਕਰ ਲੈਂਦਾ ਹੈ। ਉਸ ਸਮੇਂ ਰਿਆਨ ਨੂੰ ਪਤਾ ਲੱਗਦਾ ਹੈ ਕਿ ਉਸ ਦੀ ਟੀਚਰ ਨੇ ਐਵੇਂ ਹੀ ਉਸ ਨੂੰ ਪੰਜ ਹਜ਼ਾਰ ਕਹਿ ਦਿੱਤਾ ਸੀ, ਜਦ ਕਿ ਅਫਰੀਕਾ ਦੇ ਅੰਦਰ ਖੂਹ ਬਣਾਉਣ ਦਾ ਖਰਚਾ ਦੋ ਲੱਖ ਡਾਲਰ ਹੈ। ਫਿਰ ਵੀ ਰਿਆਨ ਹਾਰ ਨਹੀਂ ਮੰਨਦਾ ਤੇ ਕੋਸ਼ਿਸ਼ ਕਰਦਾ ਰਿਹਾ, ਅਲੱਗ-ਅਲੱਗ ਯੂਨੀਵਰਸਿਟੀਆਂ ਦੇ ਵਿੱਚ ਜਾਂਦਾ, ਅਲੱਗ-ਅਲੱਗ ਲੋਕਾਂ ਨੂੰ ਮਿਲਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ ਡੋਨੇਸ਼ਨ ਦਿਓ, ਆਪਾਂ ਅਫਰੀਕਾ ਦੇ ਵਿੱਚ ਖੂਹ ਬਣਾਉਣਾ ਹੈ। ਪੂਰਾ ਇੱਕ ਸਾਲ ਲੱਗ ਜਾਂਦਾ ਹੈ, ਫਾਈਨਲੀ ਦੋ ਲੱਖ ਇਕੱਠੇ ਹੋ ਜਾਂਦੇ ਨੇ। ਫਿਰ ਰਿਆਨ ਖੁਦ ਇਹਨਾਂ ਪੈਸਿਆਂ ਨੂੰ ਲੈ ਕੇ ਯੁਗਾਂਡਾ ਦੇ ਵਿੱਚ ਜਾਂਦਾ ਹੈ ਤੇ ਉੱਥੇ ਪਾਣੀ ਵਾਲਾ ਖੂਹ ਦੀ ਪਟਾਈ ਦਾ ਕੰਮ ਸ਼ੁਰੂ ਕਰ ਦਿੰਦਾ ਹੈ। ਜਦੋਂ ਰਿਆਨ ਯੁਗਾਂਡਾ ਦੇ ਵਿੱਚ ਜਾਂਦਾ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ ਕਿ ਉੱਥੇ ਪੰਜ ਹਜ਼ਾਰ ਲੋਕ ਉਸ ਦਾ welcome ਕਰਨ ਦੇ ਲਈ ਖੜੇ ਹੁੰਦੇ ਨੇ, ਕਿਉਂਕਿ ਰਿਆਨ ਉਹਨਾਂ ਨੂੰ ਇੱਕ ਬਹੁਤ ਵੱਡੀ ਸਮੱਸਿਆ ਦੇ ਵਿੱਚੋਂ ਕੱਢ ਰਿਹਾ ਹੁੰਦਾ ਹੈ। ਇਸ ਤੋਂ ਬਾਅਦ ਰਿਆਨ ਨੇ ਵੈਲ ਫਾਊਂਡੇਸ਼ਨ ਨਾਮ ਦੀ ਇੱਕ ਖੁਦ ਦੀ ਐਨਜੀਓ ਵੀ ਸ਼ੁਰੂ ਕਰ ਲਈ ਤੇ ਅੱਜ ਤੱਕ ਰਿਆਨ ਇੱਕ ਹਜ਼ਾਰ ਤੋਂ ਵੀ ਜ਼ਿਆਦਾ ਪਾਣੀ ਵਾਲੇ ਖੂਹ ਬਣਾ ਕੇ ਦੇ ਚੁੱਕਿਆ ਹੈ ਅਫਰੀਕਾ ਦੇ ਅੰਦਰ ਤੇ ਤਕਰੀਬਨ ਵੀਹ ਹਜ਼ਾਰ ਲੋਕ ਹੁਣ ਸਾਫ਼ ਸੁਥਰਾ ਪਾਣੀ ਪੀਂਦੇ ਨੇ ਰਿਆਨ ਦੀ ਬਦੌਲਤ। ਰਿਆਨ ਸਾਨੂੰ ਇਹ ਚੀਜ਼ ਸਿਖਾਉਂਦਾ ਹੈ ਕਿ ਜੇਕਰ ਤੁਸੀਂ ਕੁਝ ਕਰਨਾ ਚਾਹੁੰਦੇ ਹੋ ਤਾਂ ਉਮਰ ਅਤੇ ਪੈਸਾ